ਤੇ ਦੁੱਧ ਪਿਛਲੇ ਸੂਏ ਬਾਈ?
ਵੀਰ ਜੀ ਤਕਰੀਬਨ ਕੰਡੇ ਵਾਲਾ ਦੁੱਧ ਸਾਢੇ ਸਤਾਈ ਅਠਾਈ ਕਿਲੋ ਚੋਇਆ ਜੀ ਅਸੀਂ।
ਠੀਕ ਆ, ਕੰਡੇ ਵਾਲਾ।
ਕੰਡੇ ਵਾਲਾ।
ਠੀਕ ਆ, ਤੇ ਰੇਟ ਭਰਾ ਦਾ?
ਰੇਟ ਬਾਈ ਜੀ ਫੋਨ ਤੇ ਕਰਦੇ ਆ ਕਿਉਂਕਿ ਕੱਚੀ ਆ ਥੋੜੀ ਜਿਹੀ ਵੈੜ ਹਜੇ, ਕਿਉਂਕਿ ਹਜੇ ਭਾਂਡਾ ਨੇ ਹੋਰ ਬਣਾਉਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਗਾਵਾਂ ਦੋਨੇ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ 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 ਆਪਣੀ ਬੈੜ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਪਿਆ ਜੀ ਬਾਕੀ ਇਹਦੇ ਵਾਲੇ ਸੂਣ ਚ?
ਇਹ ਤਕਰੀਬਨ ਪੰਜ ਸੱਤ ਦਿਨ ਤਾਂ ਜੇ ਇਹਦੇ ਪੂਰੇ ਦਿਨ ਹੋਣ ਚ ਰਹਿੰਦਾ ਜੀ, ਮੈਨੂੰ ਲੱਗਦਾ ਵੀ ਦਸ ਦਿਨ ਪਲੱਸ ਲੈ ਜਾਊਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਕੱਚੀ ਹੈ ਹਜੇ ਜੀ।
ਤੇ ਸੂਆ ਕਿਵੇਂ ਜੀ?
ਸੂਆ ਇਹਦਾ ਆਪਾਂ ਨੂੰ ਦੂਸਰੇ ਸੂਏ ਸੀਗੀ ਪਹਿਲਾਂ ਜਿਹੜੀ ਸੂਈ ਹੈ ਜੀ, ਹੁਣ ਤੀਸਰਾ ਸੂਆ ਸੂਣਾ ਇਹਨੇ।
ਤੀਸਰਾ ਸੂਆ।
ਹਾਂਜੀ
ਤੇ ਦੁੱਧ ਪਿਛਲੇ ਸੂਏ ਬਾਈ?
ਵੀਰ ਜੀ ਤਕਰੀਬਨ ਕੰਡੇ ਵਾਲਾ ਦੁੱਧ ਸਾਢੇ ਸਤਾਈ ਅਠਾਈ ਕਿਲੋ ਚੋਇਆ ਜੀ ਅਸੀਂ।
ਠੀਕ ਆ, ਕੰਡੇ ਵਾਲਾ।
ਕੰਡੇ ਵਾਲਾ।
ਠੀਕ ਆ, ਤੇ ਰੇਟ ਭਰਾ ਦਾ?
ਰੇਟ ਬਾਈ ਜੀ ਫੋਨ ਤੇ ਕਰਦੇ ਆ ਕਿਉਂਕਿ ਕੱਚੀ ਆ ਥੋੜੀ ਜਿਹੀ ਵੈੜ ਹਜੇ, ਕਿਉਂਕਿ ਹਜੇ ਭਾਂਡਾ ਨੇ ਹੋਰ ਬਣਾਉਣਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਹਾਲੇ ਕੱਚੀ ਆ ਤੇ ਕੱਦ ਬੈੱਡ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਈ ਦੇ ਮੋਢਿਆਂ ਤੱਕ ਆ ਰਹੀ ਆ, ਦੇਖ ਸਕਦੇ ਹੋ ਭਰਾ, ਠੀਕ ਹੈ ਨਾ। ਚੰਗੀ ਪਲੀ ਪਲੋਸੀ ਆ। ਲੋ ਜੀ ਫੇਸ ਦੇਖ ਸਕਦੇ ਹੋ। ਲੋ ਜੀ ਥਣ ਦੇਖ ਸਕਦੇ ਹੋ ਇਧਰਲੀ ਸਾਈਡ। ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਜਿਹਾ ਇਹਨੂੰ, ਗੇੜਾ ਦਵਾ ਦਿਓ। ਫਿਰ ਢਿੱਲਾਂ ਢੁੱਲਾਂ ਕਰਮ ਵਾਲੀ ਤੇ ਬਹੁਤ ਪਈਆਂ। ਪੂਰੀ ਠੰਡੀ ਸੀਲ ਆ ਬਾਈ?
ਹਾਂਜੀ ਬਾਈ ਜੀ ਪੂਰੀ, ਜੇ ਮਸ਼ੀਨ ਲਾ ਕੇ ਚਲੋ ਬੇਸ਼ੱਕ ਹੱਥੀਂ ਚਲੋ ਬਾਈ ਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ।
ਅਸੀਂ ਹੱਥੀਂ ਵੀ ਚੋਨੇ ਜੀ ਇਹਨੂੰ, ਮਸ਼ੀਨਾਂ ਵੀ ਚੋਨੇ ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਤਾਂ ਨਹੀਂ ਜੀ ਆਪਣਾ?
ਨਾ ਬਾਈ ਜੀ, ਆਪਣਾ ਆਪ ਦਾ ਘਰ ਦਾ ਦੁੱਧ ਦਾ ਕੰਮ ਆ ਜੀ, ਪਸ਼ੂ ਬਾਹਲੇ ਹੋ ਗਏ ਜੀ ਤਾਂ ਕਰਕੇ ਵੇਚਦੇ ਬਾਈ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਕਿਉਂ ਦੱਸਣ ਦਾ ਫਰਜ਼ ਬਣਦਾ ਅਗਲਾ ਭਰਾ ਘਰੇਲੂ ਆ, ਠੀਕ ਹੈ ਨਾ, ਕੋਈ ਵਪਾਰ ਦਾ ਕੰਮ ਨਹੀਂ। ਅਹ ਦੇਖ ਸਕਦੇ ਹੋ। ਲਓ ਜੀ ਤੋਰਾ ਤਾਰਾ ਕਰਮ ਵਾਲੇ ਦਾ ਸੋਹਣਾ ਤੇ ਚੰਗੀ ਪਲੀ ਪਲੋਸੀ ਆ ਤੇ ਅੰਦਰਲੀਆਂ ਗਾਵਾਂ ਝਾਕੀ ਮਾਰ ਸਕਦੇ। ਬਾਈ ਕਹਿੰਦਾ ਮਾਲ ਥੋੜਾ ਜਿਹਾ ਵੱਧ ਗਿਆ, ਇਸ ਕਰਕੇ ਆਪਾਂ ਥੋੜਾ ਜਿਹਾ ਮਾਲ, ਠੀਕ ਹੈ। ਮਿੰਨੀ ਫਾਰਮ ਹੀ ਹੈ ਬਾਈ ਦਾ। ਢਿੱਲਾਂ ਢੁੱਲਾਂ ਕਰਮ ਵਾਲੀ ਤੇ ਬਹੁਤ ਸੋਹਣੀਆਂ ਜੀ। ਲਓ ਜੀ ਚੈੱਕ ਕਰ ਸਕਦੇ ਹੋ। ਲਓ ਜੀ ਠੀਕ ਹੈ ਜੀ। ਹਾਂਜੀ ਬਾਈ ਦੂਜੀ ਵਾਰ ਦੀ ਜਾਣਕਾਰੀ ਦਿਓ ਜੀ ਆਪਣੀ।
ਬਾਈ ਜੀ ਇਹ ਬੈੜ ਤਕਰੀਬਨ ਐ ਮੰਨ ਕੇ ਚਲੋ ਸਾਢੇ ਕੁ ਛੇ ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ, ਸਾਢੇ ਛੇ ਮਹੀਨੇ ਦੀ ਗੱਭਣ।
ਹਾਂਜੀ ਹਾਂਜੀ ਹਾਂਜੀ।
ਤੇ ਪਿਛਲੇ ਸੂਏ ਦੁੱਧ?
ਪਿਛਲੇ ਸੂਏ ਜੀ ਇਹਨੇ ਵੀਹ ਲੀਟਰ ਦੁੱਧ ਦਿੱਤਾ ਜੀ, ਉੱਨੀ ਕਿਲੋ ਕੰਡੇ ਵਾਲਾ ਕਹਿ ਲਈਏ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਲੋ ਭਰਾ ਚੈੱਕ ਕਰ ਸਕਦੇ, ਇਹ ਵੀ ਚੰਗੀ ਪਲੀ ਪਲੋਸੀ ਬਾਈ ਕੋਲ ਦੋਨੇ ਗਾਵਾਂ ਟੌਪ ਦੀਆਂ। ਇਹ ਦੁੱਧੋਂ ਡਰਾਈ ਕਰੀ ਵੀ?
ਹਾਂ, ਟਰਾਈ ਕਰਤੀ ਜੀ ਇਹ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ। ਲੋ ਜੀ ਇਹ ਵੀ ਚੰਗਾ ਕੱਦ ਵੱਡਾ ਸੁੱਖ ਨਾਲ ਕਰਮਾਂ ਵਾਲੀ ਦਾ। ਤੋਰ ਦੋ ਜੀ ਉਹਨੂੰ ਮਾੜਾ ਜਿਹਾ। ਲੋ ਜੀ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਬਾਈ ਧੱਕਾ ਨਾ ਕਰੇ ਥੋੜਾ ਜਿਹਾ, ਪਿੱਛੋਂ ਸੱਟ ਨਾ ਖਾਲੇ ਤਲਕਣ। ਲੋ ਜੀ ਨਹੀਂ ਉਹ ਡਰਦੇ ਆ ਨਾ ਫਿਰ ਪੱਗ ਪੁੱਗ ਵਾਲੇ ਬੰਦੇ।
ਇਹ ਜਾਨ ਚ ਬਾਹਲੀ ਹੈ ਜੀ, ਵੈਸੇ ਵੀ ਬਹੁਤ ਜਾਨ ਚ ਹੈ ਜੀ।
ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ, ਬਸ ਮੋੜ ਲਿਓ, ਮੋੜ ਲਿਓ, ਬਹੁਤ ਆ। ਲਓ ਜੀ ਇੱਥੇ ਹੀ ਬੰਦ ਹੋ ਜੀ।
ਲਓ ਜੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਚੰਗਾ ਕੱਦ ਵੱਡਾ, ਤੋਰਾ ਤਾਰਾ ਤੁਹਾਨੂੰ ਦਿਖਾਤਾ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਨਾ। ਤੇ ਬਾਈ ਜੀ ਰੇਟ ਇਹਦਾ?
ਰੇਟ ਇਹਦਾ ਵੀ ਫੋਨ ਤੇ ਕਰਦੇ ਆ, ਕੱਚੀ ਬਹੁਤ ਜ਼ਿਆਦਾ ਜੀ ਹਜੇ ਤਾਂ, ਫਿਰ ਜਿਵੇਂ ਕੱਚੀ ਦੇ ਵਾਲੇ ਹਿਸਾਬ ਨਾਲ ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਦੋਨੇ ਗਾਵਾਂ ਦੇਖ ਸਕਦੇ ਹੋ ਟੌਪ ਦੀਆਂ, ਠੀਕ ਹੈ ਨਾ। ਉਹ ਬਾਈ ਕਹਿੰਦਾ ਅਠਾਰਾਂ ਵੀਹ ਲੀਟਰ ਵਾਲੀ ਤੇ ਇਹ ਸਤਾਈ ਲੀਟਰ ਬਾਈ ਕਹਿੰਦਾ ਚੋਇਆ ਪਿਛਲੇ, ਇਹ ਤਾਂ ਵੱਧ ਹੀ ਦਊ ਬਾਈ, ਹਨਾ ਇਹ?
ਬਾਈ ਜੀ ਉਮੀਦ ਆ ਵੀ ਤੀਹ ਲੀਟਰ ਜੇ ਸੇਵਾ ਕਰੂ ਤਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਸਹੀ ਗੱਲ ਹੈ ਜੀ। ਜੇ ਸੇਵਾ ਕਰੂ ਤਾਂ ਅਗਲਾ ਕਹਿੰਦਾ ਵੱਧ ਵੀ ਦੇ ਸਕਦੀ ਹੈ ਨਾ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.